ਪੰਜਾਬ ਦੇ ਵਿੱਚ ਹਰ ਕਿਸਮ ਦੀਆਂ ਰਜਿਸਟਰੀਆਂ ਤੇ ਵਾਲੀ ਸ਼ਰਤ ਦੇ ਸਬੰਧ ਦੇ ਵਿੱਚ ਮੁੱਖ ਮੰਤਰੀ ਭਗਵੰਤ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਤੇ ਟਵੀਟ ਤੋਂ ਬਾਅਦ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਤਾਂ ਉੱਥੇ ਹੀ ਰਜਿਸਟਰੀਆਂ ਨੂੰ ਐਨਓਸੀ ਖਤਮ ਕਰਨ ਦੇ ਲਈ ਖੱਜਲ ਖੁਆਰੀ ਜਿਹੜੀ ਕਿ ਸਰਕਾਰੀ ਦਫ਼ਤਰਾਂ ਅੰਦਰ ਹੁਣ ਘਟ ਗਈ ਹੈ ਤੇ ਇਸ ਦੇ ਨਾਲ ਜੁੜੇ ਹੋਏ ਲੋਕਾਂ ਨੇ ਕਿਹਾ ਕਿ ਸਾਡੇ ਕਾਰੋਬਾਰ ਦੇ ਵਿੱਚ ਇਸ ਦੇ ਨਾਲ ਵਾਧਾ ਹੋਵੇਗਾ ਅਤੇ ਰੁਕੀਆਂ ਹੋਈਆਂ ਰਜਿਸਟਰੀਆਂ ਜਿਹੜੀਆਂ ਕਿ ਹੁਣ ਜਲਦ ਹੀ ਹੋਣਗੀਆਂ।
ਮੈਂ ਸ਼ੁਕਰਗੁਜ਼ਾਰ ਹਾਂ ਆਪਣੀ ਸਰਕਾਰ ਦਾ, ਮਾਨ ਸਾਹਿਬ ਦਾ, ਜੋ ਉਹਨਾਂ ਨੇ ਬਹੁਤ ਹੀ ਮਾਸਟਰ ਸਟ੍ਰੋਕ ਕਹੀਏ, ਜੋ ਕਿ ਸਾਡੇ ਬਹੁਤ ਦੇਰ ਦੀਆਂ ਉਂਗਲਾਂ ਉੱਠ ਰਹੀਆਂ ਸੀਗੀਆਂ ਐਨਓਸੀ ਨੂੰ ਲੈ ਕੇ। ਇਹ ਉਹਨਾਂ ਵੱਲੋਂ ਖੇਲਿਆ ਗਿਆ ਮਾਸਟਰ ਸਟ੍ਰੋਕ ਆ, ਜਿਸ ਨਾਲ ਆਮ ਬੰਦੇ ਨੂੰ ਬਹੁਤ ਜ਼ਿਆਦਾ ਰਾਹਤ ਮਿਲੂਗੀ। ਜਿੱਥੇ ਆਮ ਬੰਦੇ ਖੱਜਲ ਖੁਆਰ ਹੁੰਦੇ ਕਚਹਿਰੀਆਂ ਦੇ ਵਿੱਚ ਜਾ ਕੇ, ਤਹਿਸੀਲ ਦੇ ਵਿੱਚ ਜਾ ਕੇ, ਜਿੱਥੇ ਉਹਨਾਂ ਨੇ ਐਨਓਸੀਆਂ ਦੇ ਕਰਕੇ ਰਜਿਸਟਰੀਆਂ ਨਹੀਂ ਸੀ ਹੋ ਰਹੀਆਂ, ਉਹਨਾਂ ਨੇ ਕਿਸੇ ਨੇ ਆਪਣੇ ਬੱਚੇ ਨੂੰ ਬਾਹਰ ਭੇਜਣਾ ਸੀ ਜਾਂ ਕੋਈ ਹੋਰ ਇੱਦਾਂ ਦੇ ਕੋਈ ਖਰਚੇ ਸੀਗੇ, ਉਹਨਾਂ ਦੇ ਕੰਮ ਰੁਕੇ ਪਏ ਸੀ। ਤੇ ਸਾਨੂੰ ਐਨਓਸੀ ਕਰਕੇ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਸੀ। ਲੋਕ ਸਾਨੂੰ ਆ ਕੇ ਸਵਾਲ ਕਰਦੇ ਸੀ ਤਾਂ ਸਾਨੂੰ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤੇ ਇਹ ਮਾਨ ਸਾਹਿਬ ਦਾ, ਅਸੀਂ ਪੰਜਾਬ ਸਰਕਾਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹ ਮਾਸਟਰ ਸਟ੍ਰੋਕ ਖੇਲਿਆ ਵਾ ਤੇ ਆਮ ਲੋਕਾਂ ਨੂੰ ਰਾਹਤ ਦਿੱਤੀ ਹੈ।
ਇਹ ਭਗਵੰਤ ਮਾਨ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜੀ। ਇਹਦੇ ਨਾਲ ਜਿਹੜਾ ਪ੍ਰਾਪਰਟੀ ਦਾ ਕੰਮ ਆ ਬਹੁਤ ਚਿਰ ਤੋਂ ਬੰਦ ਪਿਆ ਜੀ, ਉਹ ਚੱਲੂਗਾ, ਕਿਉਂਕਿ ਲੋਕਾਂ ਦੀ ਜਿਹੜੀ ਐਨਓਸੀ ਕਰਕੇ ਬਹੁਤ ਖੱਜਲ ਖੁਆਰੀ ਹੋ ਰਹੀ ਸੀਗੀ, ਉਹ ਵੀ ਹੁਣ ਲੋਕਾਂ ਦੀ ਖੱਜਲ ਖੁਆਰੀ ਘਟੂਗੀ। ਤੇ ਇਹ ਜਿਹੜਾ ਇਹਨਾਂ ਨੇ ਐਨਓਸੀ ਖਤਮ ਕਰਕੇ ਰਜਿਸਟਰੀਆਂ ਦਾ ਕੰਮ ਸੁਖਾਲਾ ਕਰਤਾ ਜੀ, ਇਹ ਇਹਨਾਂ ਦਾ ਬਹੁਤ ਵਧੀਆ ਕਦਮ ਆ।
ਜਿਵੇਂ ਲੋਕ ਦਫ਼ਤਰਾਂ ਦੇ, ਸਰਕਾਰੀ ਦਫ਼ਤਰਾਂ ਦੇ ਜਾਂਦੇ ਸੀਗੇ, ਖੱਜਲ ਖੁਆਰ ਹੁੰਦੇ ਸੀਗੇ, ਤੇ ਹੁਣ ਇਹ ਤੋਂ ਪੈਸਿਆਂ ਦੀ ਬਚਤ ਵੀ ਹੋਣੀ ਆ, ਤੇ ਕੀ ਕਹਿਣਾ ਚਾਹੁੰਦੇ ਲੋਕਾਂ ਲਈ, ਕਿੰਨਾ ਕੁ ਫਾਇਦੇਮੰਦ ਹੋਊਗਾ ਇਹ?
ਇਹ ਲੋਕਾਂ ਲਈ ਬਹੁਤ ਫਾਇਦੇਮੰਦ ਆ ਜੀ। ਇਹਨਾਂ ਨਾਲ ਲੋਕਾਂ ਦਾ ਸਮਾਂ ਵੀ ਬਚੂਗਾ ਤੇ ਉਹਨਾਂ ਦੀ ਖੱਜਲ ਖੁਆਰੀ ਵੀ ਬਚੇਗੀ ਜੀ।
ਤੇ ਇੱਕ ਬੰਦੇ ਨੂੰ ਐਨਓਸੀ ਲੈਣ ਲਈ ਕਿੰਨਾ ਟਾਈਮ ਲੱਗ ਜਾਂਦਾ ਸੀ?
ਦੇਖੋ ਜੀ, ਐਨਓਸੀ ਲੈਣ ਲਈ ਵਿਅਕਤੀ ਨੂੰ ਬਹੁਤ ਸਮਾਂ ਲੱਗ ਜਾਂਦਾ ਸੀਗਾ ਜੀ। ਉਹ ਇੰਨਾ ਪਰੇਸ਼ਾਨ ਹੋ ਜਾਂਦਾ ਸੀ ਕਿ ਉਹ ਕੰਮੇ ਛੱਡ ਦਿੰਦਾ ਸੀ ਕਿ ਮੈਂ ਐਨਓਸੀ ਲੈਣੀ ਓ ਨਹੀਂ ਹੈਗੀ। ਜੇ ਐਨਓਸੀ ਨਹੀਂ ਮਿਲਦੀ ਸੀ ਤੇ ਫਿਰ ਰਜਿਸਟਰੀਆਂ ਨਹੀਂ ਹੁੰਦੀਆਂ ਸੀ। ਇਸ ਨਾਲ ਜਿਹੜੇ ਲੋਕ ਸੀ ਜੋ ਬਾਹਰੋਂ ਆਉਂਦੇ ਸੀ ਹੋਰ ਕੰਟਰੀਆਂ ਤੋਂ, ਉਹ ਵੀ ਆਪਣੀ ਪ੍ਰਾਪਰਟੀ ਦੀ ਨਾ ਖਰੀਦ ਸਕਦੇ ਸੀ ਨਾ ਵੇਚ ਸਕਦੇ ਸੀ। ਇਸ ਕਰਕੇ ਇਹ ਜੇ ਐਨਓਸੀ ਬੰਦ ਹੁੰਦੀ ਆ ਤਾਂ ਸਰਕਾਰ ਦੀ ਵੀ ਇਨਕਮ ਦੇ ਵਿੱਚ ਵਾਧਾ ਹੋਵੇਗਾ ਅਤੇ ਲੋਕ ਵੀ ਖੱਜਲ ਖੁਆਰੀ ਤੋਂ।
ਵਰਗ, ਡੀਲਰ, ਜਿੰਨੇ ਵੀ ਗਰੀਬ ਜਨਤਾ, ਉਹ ਸਾਰਾ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਦੇਖਦੇ ਨੇ ਵੀ ਜੇ ਇਹ ਚੀਜ਼ ਭਗਵੰਤ ਮਾਨ ਸਰਕਾਰ ਵਧੀਆ ਪਾਲਿਸੀ ਲਿਆਉਂਦੀ ਹੈ, ਐਨਓਸੀ ਖਤਮ ਕਰਦੀ ਆ, ਤਾਂ ਸਰਕਾਰ ਦਾ ਬਹੁਤ ਹੀ ਧੰਨਵਾਦ ਹੋਊਗਾ। ਇਸ ਐਨਓਸੀ ਖਤਮ ਹੋਣ ਦੇ ਕਾਰਨ ਵਪਾਰੀ ਵਰਗ 'ਚ, ਗਰੀਬ ਵਰਗ ਦੇ ਵਿੱਚ ਅਤੇ ਪ੍ਰਾਪਰਟੀ ਕਾਰੋਬਾਰੀ ਵਰਗ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੋਊਗੀ। ਤੇ ਅਸੀਂ ਸਾਰੇ ਵਪਾਰੀ ਵਰਗ ਤੇ ਸਰਕਾਰ ਜੀ ਦਾ, ਭਗਵੰਤ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ। ਜੇ ਐਨਓਸੀ ਖਤਮ ਹੁੰਦੀ ਆ ਤਾਂ ਇਹਦੇ ਵਿੱਚ ਬਹੁਤ ਹੀ ਲੋਕਾਂ ਦਾ ਭਲਾ ਹੁੰਦਾ ਵਾ। ਕਿਸੇ ਨੇ ਆਪਣਾ ਪਲਾਟ ਵੇਚ ਕੇ, ਕੋਈ ਜਗ੍ਹਾ ਵੇਚ ਕੇ ਬੱਚੇ ਨੂੰ ਬਾਹਰ ਭੇਜਣਾ ਵਾ, ਉਹ 10-10% ਤੇ ਪੈਸੇ ਲੈ ਕੇ ਬੱਚਿਆਂ ਨੂੰ ਬਾਹਰ ਭੇਜਦੇ ਨੇ। ਐਨਓਸੀ ਨਹੀਂ ਮਿਲਦੀ, 4-4 ਮਹੀਨੇ, 6-6 ਮਹੀਨੇ ਐਨਓਸੀ ਨਹੀਂ ਮਿਲਦੀ ਹੈਗੀ। ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਸਰਕਾਰ ਦੇ ਗੱਲ ਇਹ ਕੰਨਾਂ ਤੱਕ ਜਾਂਦੀ ਹੋਊਗੀ, ਪਰ ਜਿਹੜੇ ਥੱਲੇ ਗਰੀਬ ਜਨਤਾ, ਆਮ ਵਪਾਰੀ ਦੀ ਲੁੱਟ ਹੋ ਰਹੀ ਆ, ਉਹ ਐਨਓਸੀ ਖਤਮ ਹੋਣ ਦੇ ਨਾਲ ਹੀ ਇਹ ਲੁੱਟ ਖਤਮ ਹੋ ਜੂਗੀ।